ਗੈਂਗਸਟਰ ਤੋਂ ਸਿਆਸਤਦਾਨ ਬਣੇ ਲੱਖਾ ਸਿਧਾਣਾ ਦਾ ਨਾਮ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਲੋਕ ਆਵਾਜ਼ ਟੀਵੀ ਚੈਨਲ ਚਲਾਉਣ ਵਾਲੇ ਮਨਿੰਦਰਜੀਤ ਸਿੱਧੂ ਨਾਲ ਲੱਖਾ ਸਿਧਾਣਾ ਦਾ ਵਿਵਾਦ ਸਾਹਮਣੇ ਆਇਆ ਹੈ। ਪੱਤਰਕਾਰ ਮਨਿੰਦਰਜੀਤ ਅਨੁਸਾਰ ਲੱਖਾ ਸਿਧਾਣਾ ਨੇ ਫੋਨ ਤੇ ਉਸ ਨੂੰ ਧਮਕੀ ਦਿੱਤੀ ਹੈ ਕਿ ਮਨਿੰਦਰਜੀਤ ਉਸ ਖਿਲਾਫ ਏਜੰਡਾ ਚਲਾ ਰਿਹਾ ਹੈ ਤੇ ਉਸ ਨੂੰ ਇਸ ਦੀ ਸਜ਼ਾ ਭੁਗਤਣੀ ਪੈ ਸਕਦੀ ਹੈ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਪੱਤਰਕਾਰ ਮਨਿੰਦਰਜੀਤ ਸਿੱਧੂ ਨੇ ਦੱਸਿਆ ਕਿ ਭਾਨਾ ਸਿੱਧੂ ਮਸਲੇ ਵਿੱਚ ਲੱਖਾ ਸਿਧਾਣਾ ਦੇ ਰੋਲ ਤੇ ਉਸਨੇ ਕੁਝ ਸਵਾਲ ਉਠਾਏ ਸਨ ਤੇ ਉਸ ਤੋਂ ਬਾਅਦ ਵਿਸ਼ਵਦੀਪ ਫਾਜ਼ਿਲਕਾ ਦੇ ਜੇਲ੍ਹ ਵਿੱਚੋਂ ਬਾਹਰ ਆਉਣ ਤੋਂ ਉਸ ਦੇ ਚੈਨਲ ਨੇ ਵਿਸ਼ਵਦੀਪ ਦਾ ਇੱਕ ਇੰਟਰਵਿਊ ਕੀਤਾ ਸੀ, ਜਿਸ ਵਿੱਚ ਵਿਸ਼ਵਦੀਪ ਫਾਜ਼ਿਲਕਾ ਨੇ ਲੱਖਾ ਸਿਧਾਣਾ ਵੱਲੋਂ ਉਸ ਨੂੰ ਕੋਈ ਵੀ ਮਦਦ ਨਾ ਕੀਤੇ ਜਾਣ ਦਾ ਬਿਆਨ ਦਿੱਤਾ ਸੀ। ਇਸ ਤੇ ਦੋਹਾਂ ਹੀ ਮਸਲਿਆਂ ਕਰਕੇ ਲੱਖਾ ਸਿਧਾਣਾ ਮਨਿੰਦਰਜੀਤ ਸਿੰਘ ਨਾਲ ਨਾਰਾਜ਼ ਹੋ ਗਿਆ ਤੇ ਉਸ ਨੂੰ ਧਮਕੀ ਭਰਿਆ ਫੋਨ ਕਾਲ ਲੱਖੇ ਸਿਧਾਣੇ ਵੱਲੋਂ ਕੀਤਾ ਗਿਆ। ਮਾਮਲਾ ਭਖਣ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਲੱਖਾ ਸਿਧਾਣਾ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਉਸ ਦਾ ਪੁਤਲਾ ਵੀ ਫੂਕਿਆ ਗਿਆ। ਇਸ ਤੋਂ ਪਹਿਲਾਂ 2021 ਵਿੱਚ ਵੀ ਕਿਸਾਨ ਅੰਦੋਲਨ ਦੌਰਾਨ ਲਾਲ ਕਿਲ੍ਹੇ ਵਿੱਚ ਹੋਈ ਹਿੰਸਾ ਵਿੱਚ ਲੱਖਾ ਸਿਧਾਣੇ ਦੀ ਭੂਮਿਕਾ ਸਾਹਮਣੇ ਆਈ ਸੀ। ਦੋ ਦਰਜਨ ਤੋਂ ਜ਼ਿਆਦਾ ਕੇਸਾਂ ਵਿੱਚ ਲੱਖਾ ਸਿਧਾਣਾ ਦੋਸ਼ੀ ਹੈ ਤੇ 2017 ਵਿੱਚ ਵੀ ਫਰੀਦਕੋਟ ਜੇਲ੍ਹ ਵਿੱਚ ਮੋਬਾਈਲ ਰੱਖਣ ਦਾ ਦੋਸ਼ ਲੱਖਾ ਸਿਧਾਣਾ ਤੇ ਲੱਗਿਆ ਸੀ।